ਸਾਰੇ ਹੀ ਆਉਣੇ ਆ, ਭਾਵੇਂ ਦੁੱਗਾਂ ਵਾਲੇ ਦੀ ਗੱਲ ਆ ਮਿੱਤਰੋ। ਖੁਸ਼ੀ ਪੰਜਾਬ 'ਚ ਆ ਗਿਆ, ਖੁਸ਼ੀ ਵੀ ਖੇਡੂਗਾ। ਸ਼ਾਜੀ ਬੁਲਟ ਕਾਂਗੇ ਵਾਲਾ, ਹਾਕਮ ਵਾਲੀ ਇਹ ਜੱਗੂ ਦੀ ਚਰਚਾ ਹੁੰਦੀ ਆ, ਜੱਗੂ ਵੀ ਆ ਰਿਹਾ ਮਿੱਤਰੋ। ਸਾਰੇ ਟੌਪ ਦੇ ਮੱਲ, ਕਿਉਂਕਿ ਇਹ ਟਰੈਕਟਰ ਕਿਸੇ ਗੱਲਾਂ ਨਾਲ ਹੀ ਜਾਣਿਆ ਮਿੱਤਰੋ। ਜੀ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਦਰਸ਼ਕ ਪੁੱਛਦੇ ਸੀ ਵੀ ਕੋਈ ਟੌਪ ਦਾ ਟੂਰਨਾਮੈਂਟ ਆਵੇ ਜਿਸ ਕੱਪ ਤੇ ਸਾਰੇ ਹੀ ਖੇਡਣ ਮੱਲ ਜਿਹੜੇ ਪੰਜਾਬ 'ਚ ਹੈਗੇ ਆ ਨਾ, ਉਹ ਜੋ ਆ ਸਾਰੇ ਹੀ ਖੇਡਣ। ਦਰਸ਼ਕ ਉਡੀਕ ਕਰ ਰਹੇ ਆ ਇਹੋ ਜਿਹੇ ਮੇਲੇ ਦੀ ਤੇ ਜਿੱਥੇ ਦੁੱਗਾਂ ਵਾਲਾ ਧੱਕ ਪਾਵੇ ਮਿੱਤਰੋ। ਇੱਕ ਟੌਪ ਦਾ ਟੂਰਨਾਮੈਂਟ ਦੱਸਣ ਜਾ ਰਿਹਾ, ਇੱਕ ਦੋ ਦਿਨ ਹੀ ਬਾਕੀ ਆ ਮਿੱਤਰੋ ਤੇ ਸਾਰੇ ਮੱਲ ਉਸ ਮੇਲੇ ਤੇ ਪਹੁੰਚਣੇ ਆ। ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਮਿੱਤਰੋ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਦਰਸ਼ਕਾਂ ਨੂੰ ਉਡੀਕ ਸੀ ਕੋਈ ਮੇਲਾ ਆਵੇ ਜਿਸ ਕੱਪ ਤੇ ਮਿੱਤਰੋ ਸਿਰਾ ਹੋਵੇ, ਤਾਂ ਇਹ ਮੇਲੇ ਤੇ ਮੈਂ ਤੁਹਾਨੂੰ ਵਾਅਦਾ ਕਰਦਾ ਵੀ ਬਹੁਤ ਧੱਕ ਪੈਣੀ ਆ। ਪਹਿਲਾ ਇਨਾਮ ਆ ਜਿੱਥੇ ਮਿੱਤਰੋ ਇਹ ਮੇਲਾ ਪਹਿਲਾਂ ਦੱਸਦੇ ਆ ਵੀ ਮਾਂਗਾ ਸਰਾਏ ਦੇ ਵਿੱਚ ਮਜੀਠਾ ਇਲਾਕਾ, ਬਹੁਤ ਤਗੜਾ ਟੂਰਨਾਮੈਂਟ ਮਿੱਤਰੋ ਹੋਣਾਗਾ, ਸਿਰੇ ਦੇ ਮੈਚ ਹੋਣੇ ਆ ਇਸ ਮੇਲੇ ਤੇ ਮਿੱਤਰੋ। ਇੱਥੇ ਜੋ ਇੱਕ ਪਾਸੇ ਕਬੱਡੀ ਕਲੱਬ ਮਾਂਗਾ ਸਰਾਏ ਦੀ ਟੀਮ ਆ, ਸੁਰ ਸਿੰਘ ਬੈਂਕਾਂ ਦੀ ਟੀਮ ਵੀ ਇੱਥੇ ਖੇਡਣੀ ਆ। ਇਹਨਾਂ ਟੀਮਾਂ ਦੇ ਦਰਮਿਆਨ ਮਿੱਤਰੋ ਵੱਡਾ ਮੈਚ ਹੋਣਾ। ਮੈਂ ਕਹਾਂ ਵੀ ਵੱਡੇ ਮੈਚ ਇਸ ਮੇਲੇ ਤੇ ਕਰਵਾਏ ਜਾਣੇ ਆ। 4 ਲੱਖ ਆ ਪਹਿਲਾ ਇਨਾਮ ਤੇ ਦੂਜਾ ਇਨਾਮ 3.5 ਲੱਖ ਆ ਤੇ ਬੈਸਟਾਂ ਨੂੰ ਮਿੱਤਰੋ ਫੋਰ ਟਰੈਕਟਰਾਂ ਨਾਲ ਸਨਮਾਨ ਕੀਤਾ ਜਾਣਾ। ਟਰੈਕਟਰ ਪਤਾ ਲੱਗਣੇ ਆ, ਇਹ ਨਹੀਂ ਵੀ ਕੋਈ ਸ਼ੋਅ ਲਈ ਦੇਣੇ ਆ ਹਨਾ, ਵਧੀਆ ਪੈਸਾ ਖਰਚ ਕੇ ਆਏ ਵਾਹੁਣ ਵਾਲੇ ਦੇਣੇ ਆ ਵੀ ਜੋ ਹੈ ਜੋ ਖਿਡਾਰੀਆਂ ਦੇ ਹਿੱਸੇ ਆਉਣੇ ਆ ਉਹ ਨਿਰਾਸ਼ ਨਹੀਂ ਹੋਣਗੇ ਮਿੱਤਰੋ। ਸੋ ਇਹੋ ਜਿਹਾ ਮੇਲਾ ਕਰਾ ਰਹੇ ਆ ਭਰਾ ਮੇਰੇ, ਇੱਥੇ ਖਿਡਾਰੀ ਸਾਰੇ ਹੀ ਆਉਣੇ ਆ, ਭਾਵੇਂ ਦੁੱਗਾਂ ਵਾਲੇ ਦੀ ਗੱਲ ਆ ਮਿੱਤਰੋ। ਖੁਸ਼ੀ ਪੰਜਾਬ ਚ ਆ ਗਿਆ, ਖੁਸ਼ੀ ਵੀ ਖੇਡੂਗਾ। ਸ਼ਾਜੀ ਬੁਲਟ ਕਾਂਗੇ ਵਾਲਾ, ਹਾਕਮ ਵਾਲੀ ਇਹ ਜੱਗੂ ਦੀ ਚਰਚਾ ਹੁੰਦੀ ਆ, ਜੱਗੂ ਵੀ ਆ ਰਿਹਾ ਮਿੱਤਰੋ। ਸਾਰੇ ਟੌਪ ਦੇ ਮੱਲ, ਕਿਉਂਕਿ ਇਹ ਟਰੈਕਟਰ ਕਿਸੇ ਗੱਲਾਂ ਨਾਲ ਹੀ ਜਾਣਿਆ ਮਿੱਤਰੋ। ਆਪਣਾ ਜੋ ਹੈ ਸੁਖਮਣ ਇੰਗਲੈਂਡ ਭਰਾ ਦਲਜੀਤ ਸਰਪੰਚ ਬਾਈ ਹੁਣਿਆਂ ਵੱਲੋਂ, ਅਰਸ਼ USA ਵੱਲੋਂ ਮਿੱਤਰੋ ਖੁੱਲੇ ਸੱਦੇ ਆ, ਪਹੁੰਚੋ ਮੇਲਾ ਟੌਪ ਦਾ। ਖਿਡਾਰੀ ਤੁਹਾਨੂੰ ਦੱਸ ਦਿੰਨਾ ਮਿੱਤਰੋ, ਜੋ ਖਿਡਾਰੀ ਆ ਰਹੇ ਆ ਨਾ ਇੱਥੇ, ਜੋ ਟੀਮਾਂ ਮਾਂਗੇ ਸਰਾਈ ਦੀ ਟੀਮ 'ਚ ਮਿੱਤਰੋ ਦੁੱਗਾਂ ਵਾਲਾ ਖੁਸ਼ੀ ਸ਼ਾਇਦ ਇਸ 'ਚ ਹੀ ਖੇਡੂਗਾ, ਜੇ ਕਨਫਰਮ ਨਹੀਂਗਾ। ਗੁਰਲਾਲ ਸੋਹਲ ਮਿੱਤਰੋ, ਬਿੱਲਾ ਜੌਲ, ਗੁਰਵਿੰਦਰ ਕਾਂਗੇ ਵਾਲਾ, ਗਗਨ ਸੂਰੇ ਵਾਲੀਆ, ਗੱਜਣ ਡੇਰਾ ਬਾਬਾ ਨਾਨਕ, ਦਬੁਰਜੀ ਵਾਲਾ ਦੀਪ ਹੋ ਗਿਆ, ਕੁਲਦੀਪ ਸ਼ਿਕਾਰ ਮਾਸ਼ੀਆਂ, ਲੱਧੂ ਵਾਲਾ ਪ੍ਰੀਤ ਹੋ ਗਿਆ ਮਿੱਤਰੋ। ਇਹ ਜੋ ਹੈ ਪਲੇਅਰ ਇਸ ਟੀਮ 'ਚ ਹੋਣਗੇ। ਸੁਰ ਸਿੰਘ ਬੈਂਕਾਂ 'ਚ ਮਿੱਤਰੋ ਅੰਬਾ ਸੁਰ ਸਿੰਘ ਵਾਲਾ, ਨਵੂ ਚੀਮਾ ਹਾਕਮ ਵਾਲੀਆ, ਜੱਗੂ ਮਿੱਤਰੋ ਬੁਲਟ ਖੀਰਾਂ ਵਾਲੇ, ਸ਼ਾਜੀ ਸ਼ਕਰਪੁਰ, ਫਰਿਆਦ ਅਲੀ, ਛੋਟਾ ਟਾਰਜਨ, ਭੀਮ ਸੌਰ ਸਿੰਘ, ਸਾਬਾ ਕੀੜੀ ਅਫਗਾਨਾ ਮਿੱਤਰੋ, ਟੌਪ ਦੇ ਪਲੇਅਰ ਇਸ ਟੀਮ 'ਚ ਆ। ਦਰਸ਼ਕ ਸਵਾਦ ਲੈਣਗੇ ਇਸ ਮੇਲੇ ਦਾ। ਇਹ ਕਬੱਡੀ ਕੱਪ ਵੀ ਮਿੱਤਰੋ ਟੌਪ ਦਾ, ਮਾਝੇ ਇਲਾਕੇ 'ਚ ਮੈਂ ਕਹਾਂ ਵੀ ਧੱਕ ਪੈਣੀ ਆ, ਸਿਰਾ ਹੋਣਾ ਮਿੱਤਰੋ ਇਹ ਕਬੱਡੀ ਕੱਪ। ਦੇਖਿਓ ਇਸ ਕਬੱਡੀ ਕੱਪ ਤੇ ਮਾਂਗਾ ਸਰਾਏ 'ਚ ਮਿੱਤਰੋ ਰੌਣਕਾਂ ਲੱਗਣਗੀਆਂ। ਦਲਜੀਤ ਸਰਪੰਚ ਹੁਣੀ, ਸੁਖਮਨ ਹੁਣੀ ਮਿੱਤਰੋ ਜਦੋਂ ਕਰਾਉਂਦੇ ਆ, ਸਿਰਾ ਹੀ ਕਰਾਉਂਦੇ ਆ। ਸੋ ਇਸ ਕਬੱਡੀ ਕੱਪ ਤੇ ਰੌਣਕਾਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਲਾਈਕ ਕਰਨਾ ਬਣਦਾ ਜ਼ਰੂਰ। ਇੱਥੇ ਦੁੱਗ ਦੁੱਗ ਹੋਣੀ ਆ, ਮੈਂ ਕਹਾਂ ਵੀ ਇੱਥੇ ਖੁਸ਼ੀ ਨੇ ਪਟਾਕੇ ਪਾਉਣੇ ਆ। ਨਵੀਂ ਅਪਡੇਟ ਲੈ ਕੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।